ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਇੱਕ ਆਮ ਜਿਹਾ ਇਨਸਾਨ ਜਦੋਂ ਉਚਾਈਆਂ ਤੇ ਪਹੁੰਚਦਾ ਹੈ ਤਾਂ ਕਿਤੇ ਨਾ ਕਿਤੇ ਚਾਰੇ ਪਾਸੇ ਖੁਸ਼ੀ ਦਾ ਮਾਹੌਲ ਹੈ ਜਿਹੜਾ ਉਹ ਬਣ ਹੀ ਜਾਂਦਾ ਹੈ। ਤੇ ਉਸੇ ਤਰ੍ਹਾਂ ਪਟਿਆਲਾ ਦਾ ਇੱਕ ਆਮ ਜਿਹਾ ਕਿਸਾਨ ਜਿਸ ਦੀ ਡੇਢ ਕਰੋੜ ਤੱਕ ਦੀ ਲਾਟਰੀ ਨਿਕਲ ਜਾਂਦੀ ਹੈ, ਤਾਂ ਬਿਲਕੁਲ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਤੇ ਲੱਡੂ ਵੰਡ ਕੇ ਸਭ ਦਾ ਉਹ ਮੂੰਹ ਮਿੱਠਾ ਕਰਵਾ ਰਿਹਾ। ਦੱਸੀ ਕਿ ਪਸ਼ੂ ਪਾਲਣ ਵਿਭਾਗ ਦੇ ਵਿੱਚ ਅ, ਠੇਕੇ ਤੇ ਬਤੌਰ ਸੇਵਾਦਾਰ ਦੀ ਉਹ ਡਿਊਟੀ ਨਿਭਾ ਰਿਹਾ ਸੀ ਤੇ ਇਸੇ ਦਰਮਿਆਨ ਜਦੋਂ ਉਸਦੀ ਕਿਸਮਤ ਚਮਕ ਜਾਂਦੀ ਹੈ, ਡੇਢ ਕਰੋੜ ਦੀ ਲਾਟਰੀ ਹੈ ਜਿਹੜੀ ਉਹ ਜਿੱਤ ਜਾਂਦਾ। ਤਾਂ ਮੌਕੇ ਦੀਆਂ ਤਸਵੀਰਾਂ ਨੇ ਜਿਹੜੀਆਂ ਜ਼ਰੂਰ ਦੇਖ ਲੈਂਦੇ ਹਾਂ।
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਜੀ ਸੁਖਦੇਵ ਸਿੰਘ ਜੀ, ਅਹ ਕਿੰਨੇ ਦੀ ਲਾਟਰੀ ਨਿਕਲੀ ਹੈ? ਤੇ- ਤੇ-
ਇਹ ਜੀ ਡੇਢ ਕਰੋੜ ਦੀ ਨਿਕਲੀ ਹੈ ਜੀ।
ਅੱਛਾ, ਕੀ ਕਰਦੇ ਹੋ ਤੁਸੀਂ?
ਮੈਂ ਜੀ ਹੁਣ ਤਾਂ ਮੈਂ ਪਸ਼ੂ ਪਾਲਣ ਦੇ ਵਿੱਚ ਨੌਕਰੀ ਕਰਦਾ ਜੀ, ਠੇਕੇਦਾਰੀ ਸਿਸਟਮ ਵਿੱਚ।
ਅੱਛਾ ਜੀ, ਕਦ ਤੋਂ ਨੌਕਰੀ ਕਰ ਰਹੇ ਹੋ?
ਹਾਂ, ਮੈਨੂੰ ਤਾਂ ਕਰਦੇ ਨੂੰ ਹੋ ਗਏ ਜੀ ਪੱਚੀ ਛੱਬੀ ਸਾਲ ਹੋ ਗਏ ਜੀ।
ਅੱਛਾ।
ਹਾਂ, ਪਹਿਲਾਂ ਖੇਤੀ ਕਰਦੇ ਤੇ ਹਾਂ, ਮੰਦੇ ਭਾਅ ਦੀ ਜ਼ਮੀਨ ਵਿਕੀ ਤੇ ਹਾਂ ਜ਼ਿਮੀਂਦਾਰ।
ਅੱਛਾ।
ਹੁਣ ਆਪੇ ਪਸ਼ੂ ਪਾਲਣ ਚ ਠੇਕੇਦਾਰੀ ਸਿਸਟਮ ਵਿੱਚ ਮਿਹਨਤ ਕਰਦਾ ਜੀ, ਗਊਆਂ ਦੀ ਸੇਵਾ ਕਰਦੇ ਰਿਹਾ। ਚਲ ਆ ਵਾਹਿਗੁਰੂ ਨੇ ਸੁਣ ਲਈ, ਲਾਟਰੀ ਪਾਉਂਦੇ ਤੇ ਵਾਹਿਗੁਰੂ ਦਾ ਨਾਮ ਲੈ ਕੇ ਹੀ। ਹਾਂ,
ਤੇ ਘਰ ਦੇ ਵਿੱਚ ਕੌਣ ਕੌਣ ਹੈ?
ਘਰ ਦੇ ਵਿੱਚ ਮਾਇਆ ਮੇਰੇ ਘਰ ਵਾਲੀ ਹੈ ਜੀ, ਕੁੜੀਆਂ ਤੇ ਬੇਟੀਆਂ ਮੇਰੇ ਤਿੰਨੇ, ਉਹ ਵਿਆਹਤੀਆਂ ਮੈਂ।
ਤੇ ਕਿੰਨੀ ਤਨਖਾਹ ਸੀ ਤੁਹਾਡੀ?
ਮੇਰੀ ਤਨਖਾਹ ਜੀ ਹੁਣ ਹੈ ਕਿ ਜੀ ਨੌ ਹਜ਼ਾਰ ਛੇ ਸੌ ਮਿਲਦਾ ਜੀ।
ਹੂੰ ਨੌ ਹਜ਼ਾਰ ਛੇ ਸੌ। ਤੇ ਇੱਕਦਮ ਜਦੋਂ ਰਾਤੋਂ ਰਾਤ ਕਹਿੰਦੇ ਆ ਕਿਸਮਤ ਚਮਕੀ, ਤੇ ਕਿੱਦਾਂ ਦਾ?
ਬੜਾ ਖੁਸ਼ੀ ਹੋਈ ਜੀ ਜਦ ਮੈਨੂੰ ਆ ਲੱਗਾ ਰਾਤੋਂ ਰਾਤ ਮੈਂ ਕਹਿੰਦਾ ਵੀ ਮੇਰਾ ਸ਼ੁਕਰ ਹੈ, ਮੇਰਾ ਜਿਹੜਾ ਦਸ ਵਿਕੇ ਵਿਕਿਆ ਤੇ ਉਹ ਆ ਗਿਆ ਵਾਪਸ।
ਹੂੰ
ਖੁਸ਼ ਹੈ, ਬੜੀ ਖੁਸ਼ੀ ਹੈ, ਸਾਰੇ ਪਰਿਵਾਰ ਨੂੰ ਖੁਸ਼ੀ ਹੈ ਜੀ।
ਲੱਗਦਾ ਹੈਗਾ ਕਿ ਆ ਆ ਜਿਹੜੀ ਜ਼ਮੀਨ ਚਲੀ ਗਈ ਸੀ ਵਾਪਸ ਲੈ ਕੇ ਆਉਂਗੇ?
ਹਾਂ ਜੀ ਹਾਂ, ਬਸ ਗੁਰੂ ਨੇ ਭੇਜਤੀ ਜੀ, ਗੁਰੂ ਦੀ ਗੁਰੂ ਦੀ ਕਿਰਪਾ ਹੈ।
ਖਰੀਦੋਗੇ ਫਿਰ ਉਹਨੂੰ? ਤਾਂ ਅਹ, ਨੌਜਵਾਨਾਂ ਨੂੰ ਤੁਸੀਂ ਅਹ, ਦੇਣਾ ਚਾਹੁੰਦੇ ਸੰਦੇਸ਼?
ਨੌਜਵਾਨ ਨੂੰ ਇਹ ਕਹਿੰਦੇ ਵੀ ਨਸ਼ਾ ਲਾਓ ਨਾ ਸਰੀਰ ਨੂੰ, ਗਰੀਬੀ ਅਮੀਰੀ ਆਉਂਦੀ ਰਹਿੰਦੀ ਹੈ। ਮੈਂ ਜਿਕਣਾ ਹੈ ਨਸ਼ਾ ਨਹੀਂ ਸਰੀਰ ਨੂੰ ਲੈ ਕਿਰਤ ਕਰਦਾ ਰਿਹਾ, ਦੁੱਖ ਸੁੱਖ ਨਿਸ਼ਾਨ ਤੇ ਆਵੇ ਨੇ, ਆਪਦਾ ਕਿਰਤ ਕਰੋ, ਕਦੇ ਐ ਨਾ ਘਬਰਾਓ ਨਾ, ਵਾਹਿਗੁਰੂ ਤੇ ਭਾਣਾ ਰੱਖੋ।
ਵੀ ਕਿਸਮਤ ਅਜਮਾਉਂਦੇ ਰਹੋ।
ਆਹ ਕਿਸਮਤ ਕਦੇ ਖੁੱਲਦੀ, ਉਹ ਆਪੇ ਖੁੱਲੀ ਹੈ ਹੁਣ। ਹਾਂ,
ਜਿਹੜੀ ਜਿਹੜੀ ਇਨਾਮ ਦੀ ਰਾਸ਼ੀ ਮਿਲੀ ਆ ਉਹਦਾ ਕੀ ਕਰੋਗੇ ਫਿਰ ਤੁਸੀਂ?
ਉਹਦਾ ਜੀ ਆਪਾਂ ਕੋਈ ਪਸ਼ੂ ਪਾਲਣ ਦਾ ਪਸ਼ੂ ਰੱਖ ਲਾਂਗੇ ਤਾਂ ਮਿਹਨਤ ਕਰਾਂਗੇ ਜੇ, ਕਿਰਤ ਕਰਾਂਗੇ।
ਅੱਛਾ।
ਜ਼ਿਮੀਂਦਾਰਾਂ ਖੇਤੀ ਕਰਦੇ ਆ ਪਹਿਲਾਂ ਵੀ, ਹੁਣ ਵੀ ਆਪਣਾ ਪਸ਼ੂ ਨੂੰ ਕੱਖ ਪਈਆਂ, ਉਹ ਵੀ ਖੇਤੀ ਜ਼ਿਮੀਂਦਾਰਾਂ ਦਾ ਹੀ ਕੰਮ ਹੈ।
ਤੇ ਹੁਣ ਆਹ ਜਿਹੜਾ ਹੈਗਾ ਅਹ, ਕਹਿੰਦੇ ਸੁਣਿਆ ਤੁਸੀਂ ਸਾਈਕਲ ਤੇ ਰਹਿੰਦੇ ਹੋ ਅੱਜ?
ਹਾਂ ਜੀ, ਕਰੀਏ ਮਿਹਨਤ ਸਾਈ- ਸਾਈਕਲ ਤੇ ਹੀ।
ਹੁਣ ਵੀ ਸਾਈਕਲ ਚਲਾਉਂਦੇ ਹੋ?
ਹਾਂ ਜੀ ਹਾਂ, ਤੀਹ ਕਿਲੋਮੀਟਰ ਤੇ ਆ ਕੁੱਲੇ ਮਾਜਰੇ ਕੱਖ ਲਿਆਉਂਦੇ ਰਹੇ ਵੱਢ ਕੇ ਜਾਉਰੀ ਦੀ ਫਾਰਮ ਪਟਿਆਲੇ ਦਾ, ਤੇ ਉੱਥੇ ਵੀ ਸਾਈਕਲ ਤੇ ਜਾਂਦਾ ਸੀ।
ਹੂੰ ਹੁਣ ਨੌਕਰੀ ਵੀ ਸਾਈਕਲ ਤੇ ਜਾਂਦੇ ਸੀ?
ਹਾਂ, ਹੁਣ ਵੀ ਉਹਦਾ ਹਾਂ ਸਾਈਕਲ ਤੇ ਹੀ।
ਸਾਈਕਲ ਤੇ। ਹੁਣ ਅਹ, ਮਹਾਰਾਜ ਨੇ ਬਖਸ਼ਿਸ਼ ਕਰੀ ਹੈਗੀ ਆ, ਹੁਣ ਲੱਗਦਾ ਫਿਰ ਗੱਡੀ ਗੁੱਡੀ ਲਾਉਂਗੇ?
ਨਾ ਜੀ, ਗੱਡੀ ਨਹੀਂ ਕਰਾਂ ਰਹਾਂਗੇ ਆਪਣਾ ਸਾਧੂ ਹੀ ਸਾਹਮਣੇ ਤੇ ਆ ਸਾਈਕਲ ਆ ਬਸ ਠੀਕ ਹੈ।
ਅੱਛਾ, ਸਾਈਕਲ ਤੇ ਠੀਕ।
ਹਾਂ ਹਾਂ, ਮਿਹਨਤ ਕਰੋ, ਆਪਾਂ ਤਾਂ ਕਹਿੰਦੇ ਵੀ ਖਰਚ ਨਜਾਇਜ਼ ਨਾ ਕਰੋ।
ਅੱਛਾ, ਕਦ ਤੋਂ ਲਾਟਰੀ ਬਾਰੇ ਸੀ ਤੁਸੀਂ?
ਮੈਨੂੰ ਜੀ ਵੀਹ ਬਾਈ ਸਾਲ ਦਾ ਗੇੜ ਹੋ ਗਿਆ ਇਸੇ ਦੁਕਾਨ ਤੇ।
ਅੱਛਾ।
ਮੈਂ ਕਦੇ ਇੱਕ ਦੋ ਸਾਲ ਦੇ ਵਿੱਚ ਇੱਕ ਦੋ ਲਾਟਰੀਆਂ ਪਾ ਜਾਂਦਾ ਸੀ।
ਮੇਰਾ ਨਾਮ ਦੀਵਾਨ ਚੰਦ, G M D lottery agency Patiala, Arya Samaj ਚੌਂਕ 'ਚ।
ਮੈਂ ਆਪਣੇ ਲੋਟਰੀ ਆਪਣੇ ਹੋਲਸੇਲ ਏਜੰਟ, ਮੇਰੇ ਤੋਂ ਟਿਕਟ ਵਿਕਿਆ ਨਾ, ਨਾਲ ਲੱਗੇ ਸੀ ਆਪਣੇ ਇੰਟਰਨੈਸ਼ਨਲ ਲੋਟਰੀ ਵਾਲੇ, ਉਹਨਾਂ ਦੇ ਸ- ਦੁਕਾਨ ਤੋਂ ਸੇਲ ਹੋਇਆ। ਸਰਦਾਰ ਜੀ ਸੁਖਦੇਵ ਸਿੰਘ ਜੀ ਦਾ ਨਾਮ ਨਿਕਲਿਆ ਡੇਢ ਕਰੋੜ ਦਾ। ਰਾਤ ਨੂੰ ਪਤਾ ਲੱਗਿਆ ਸਾਨੂੰ ਵੀ ਨਾਮ ਨਿਕਲਿਆ ਹੈ। ਮੈਂ ਫੋਨ ਮਾਰਿਆ, ਦੇਖਿਆ ਉਹਨਾਂ ਮੈਂ ਇੰਟਰਨੈਸ਼ਨਲ ਲੋਟਰੀ ਵਾਲੇ ਨੇ ਕਹਿੰਦੇ ਹਾਂ ਜੀ, ਤੁਹਾਡਾ ਨਾਮ ਨਿਕਲਿਆ ਹੈ। ਨੰਬਰ ਬੁਲਾਇਆ, ਦੇਖਿਆ ਸੇਮ ਸੀਗਾ। ਸੁਬਾਹ ਇਹਨੇ ਘਰ ਗਏ, ਜਾ ਕੇ ਦੱਸਿਆ, ਇਹਨੂੰ ਬੜੀ ਖੁਸ਼ੀ ਹੋਈ ਵੀ ਨਾਮ ਨਿਕਲਿਆ, ਕਿਉਂਕਿ ਐਡੀ ਬੜੀ ਅਮਾਉਂਟ ਸੀ ਤੇ ਬੜੇ ਖੁਸ਼ੀ ਹੋਣੀ ਹੋਣੀ। ਸਾਰਾ ਪਰਿਵਾਰ ਬੜਾ ਖੁਸ਼ ਰਿਹਾ। ਮੈਂ ਬੁਲਾਇਆ ਆਪੇ, ਕਹਿੰਦੇ ਟਿਕਟ ਕਿਵੇਂ ਕਰਨਾ ਜੀ, ਜਮ੍ਹਾਂ ਕਰਾਉਣ ਚੱਲਣਾ ਹੈ। ਮੈਂ ਕੋਈ ਗੱਲ ਨਹੀਂ, ਜਦੋਂ ਪਹੁੰਚ ਜਾਵਾਂਗੇ। ਅੱਜ ਅਸੀਂ ਦਿਨ ਮੰਗਲਵਾਰ ਟਿਕਟ ਜਮ੍ਹਾਂ ਕਰਾਉਣ ਚੱਲੇ ਹਾਂ ਚੰਡੀਗੜ੍ਹ ਇਹਨਾਂ ਦਾ ਤੇ ਲੁਧਿਆਣੇ ਹੈ।
ਤੇ ਕਿੰਨੇ ਪੈਸੇ ਮੰਨੇ ਜੀ? ਡੇਢ ਕਰੋੜ ਤੋਂ ਡੇਢ ਕਰੋੜ।
ਇਹਨਾਂ ਕੋਲ ਟੈਕਸ ਕੱਟਦਾ ਤੀਹ ਪਰਸੈਂਟ ਜੀ, ਬਾਕੀ ਇਹਨਾਂ ਦੇ ਅਮਾਉਂਟ ਆਏਗੀ। ਉਦੋਂ ਜੋ ਪ੍ਰੋਸੀਜਰ ਗੌਰਮੈਂਟ ਦਾ ਹੈਗਾ ਉਹ ਕਰੀ ਜਾਏ।